ਪਾਣੀ ਵਾਲੀ plastic ਦੀ ਬੋਤਲ ਖਤਰਨਾਕ ਜਾਂ ਫਿਰ ਸੁਰੱਖਿਅਤ? ਮਿਨਰਲ water ਦੀਆਂ ਬੋਤਲਾਂ ਕਿੰਨੀਆਂ ਨੇ ਸੁਰੱਖਿਅਤ? plastic ਦੀਆਂ ਬੋਤਲਾਂ ਤੇ ਬਣੇ ਵਿਸ਼ੇਸ਼ Code ਦਾ ਕੀ ਹੈ ਮਤਲਬ? ਵੈਸੇ ਤਾਂ ਤੁਸੀਂ ਇਹ ਗੱਲ ਆਮ ਹੀ ਸੁਣਦੇ ਹੋਵੋਗੇ ਕਿ plastic ਦੀ ਜਿਹੜੀ ਬੋਤਲ ਹੈ ਉਹਦੇ ਵਿੱਚ ਪਾਣੀ ਨਹੀਂ ਪੀਣਾ ਚਾਹੀਦਾ, ਤੇ ਕਿਉਂਕਿ ਉਹਦੇ 'ਚ ਬੜੇ ਸਾਰੇ ਰਸਾਇਣਿਕ ਤੱਤਾਂ ਦੇ ਨਾਲ ਬਣ ਕੇ ਉਹ ਬਣੀ ਹੁੰਦੀ ਹੈ, ਤੇ ਜਦੋਂ ਪਾਣੀ ਦੇ ਜ਼ਿਆਦਾ ਦੇਰ plastic ਦੀ ਬੋਤਲ ਦੇ ਵਿੱਚ ਪਿਆ ਰਹਿੰਦਾ ਤਾਂ ਉਹ ਖਰਾਬ ਹੋਣਾ ਵੀ ਸ਼ੁਰੂ ਹੋ ਜਾਂਦਾ। ਪਰ ਹੁਣ ਉਰੇ ਗੱਲ ਇਹ ਹੈ ਕਿ ਬੜੀਆਂ ਸਾਰੀ plastic ਦੀ ਬੋਟਲਸ ਅਜਿਹੀਆਂ ਵੀ ਨੇ ਜੋ ਬਿਲਕੁਲ ਸਹੀ ਨੇ, ਪਰ ਇਹ ਪਛਾਣਨਾ ਕਿਵੇਂ ਹੈ ਕਿ ਕਿਹੜੀ plastic ਦੀ ਬੋਤਲ ਦੇ ਵਿੱਚ ਪਿਆ ਹੋਇਆ ਪਾਣੀ ਜਦੋਂ ਆਪਾਂ ਬਾਹਰੋਂ ਖਰੀਦਦੇ ਹਾਂ ਉਹ ਸਹੀ ਪਿਆ ਜਾਂ ਫਿਰ ਉਹ ਖਰਾਬ ਹੈ? ਇਹ ਹੁਣ ਇਹਦੀ ਨਿਸ਼ਾਨੀ ਕੀ ਹੈ, ਉਹਦੇ ਬਾਰੇ ਆਪਾਂ ਗੱਲ ਕਰਨੀ ਹੈ, ਤੇ ਕਿਹੜੇ ਰਸਾਇਣਿਕ ਤੱਤ ਜਿਹੜੇ ਨੇ ਉਹਨਾਂ ਬੋਟਲਸ ਦੇ ਵਿੱਚ ਪਾਏ ਜਾਂਦੇ ਨੇ ਜਿਹਦੇ ਕਰਕੇ ਉਹ plastic ਦੀ ਬੋਟਲ ਦੇ ਵਿੱਚ ਪਾਣੀ ਪਿਆ ਜਿਹੜਾ ਉਹ ਖਰਾਬ ਹੋ ਜਾਂਦਾ। ਹੁਣ ਜ਼ਿਆਦਾਤਰ ਲੋਕੀ plastic ਦੀ ਬੋਤਲ ਇਸੇ ਕਰਕੇ ਵਰਤਦੇ ਨੇ ਆਫਿਸ ਜਾਂ ਫਿਰ ਘਰਾਂ ਦੇ ਵਿੱਚ, ਕਿਉਂਕਿ ਇੱਕ ਤਾਂ ਉਹਦੇ 'ਚ ਜਿਹੜਾ weight ਹੁੰਦਾ ਉਹ ਘੱਟ ਹੁੰਦਾ, ਤੇ ਦੂਜੀ ਗੱਲ ਕਿ ਹਰ ਕਿਤੇ ਈਜ਼ੀ ਅਵੇਲੇਬਿਲਟੀ ਹੁੰਦੀ ਹੈ ਉਸਦੀ, ਆਸਾਨੀ ਦੇ ਨਾਲ ਉਹ ਪਾਣੀ ਜਿਹੜਾ, ਕਿਉਂਕਿ plastic ਦੀ ਬੋਤਲਾਂ ਜਿਹੜੀਆਂ ਨੇ ਬਾਕੀ bottles ਦੇ ਨਾਲੋਂ ਜ਼ਿਆਦਾ ਮਸ਼ਹੂਰ ਮੰਨੀਆਂ ਜਾਂਦੀਆਂ ਨੇ, ਉਹਨਾਂ ਦੀ ਖਰੀਦ ਜ਼ਿਆਦਾ ਹੁੰਦੀ ਹੈ ਕਿਉਂਕਿ ਉਹਨਾਂ ਦੀ ਕੀਮਤ ਘੱਟ ਹੁੰਦੀ ਹੈ, ਇਹ ਵੱਡਾ ਕਾਰਨ ਹੈ। ਪਰ ਸਮਝਣਾ ਇਹ ਹੋਏਗਾ ਕਿ ਕਿਹੜੀ plastic ਦੀ ਬੋਤਲ ਦੇ ਵਿੱਚ ਪਿਆ ਹੋਇਆ ਪਾਣੀ ਜਦੋਂ ਤੁਸੀਂ ਬਾਹਰੋਂ ਖਰੀਦਦੇ ਹੋ, ਕਿਵੇਂ ਪਹਿਚਾਨਣਾ ਹੈ ਕਿ ਉਹ ਸਹੀ ਹੈ ਜਾਂ ਫਿਰ ਤੁਹਾਡੀ ਸਿਹਤ ਤੇ ਉਹਦਾ ਅਸਰ ਪਏਗਾ। plastic ਤੇ ਜਿਹੜੇ ਵਿਸ਼ੇਸ਼ Code ਬਣੇ ਹੁੰਦੇ ਨੇ ਉਹ ਤੇ ਤੁਹਾਨੂੰ ਦਰਅਸਲ ਨਿਗਾਹ ਮਾਰਨ ਦੀ ਜ਼ਰੂਰਤ ਹੁੰਦੀ ਹੈ। ਤਾਂ plastic ਦੀ ਬੋਤਲ ਜਦੋਂ ਤੁਸੀਂ ਖਰੀਦਦੇ ਹੋ ਤਾਂ ਇਹਨਾਂ ਦੇ ਉੱਤੇ ਨੰਬਰਿੰਗ ਕੀਤੀ ਹੁੰਦੀ ਹੈ, ਉਹ ਨੰਬਰਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਿ ਬੋਤਲ ਦੇ ਹੇਠਾਂ ਤੁਹਾਨੂੰ 2, 4 ਜਾਂ ਫਿਰ 5 ਲਿਖਿਆ ਹੋਇਆ ਮਿਲੇਗਾ, ਤਾਂ ਤੁਸੀਂ ਸਮਝ ਲਿਓ ਕਿ ਇਸ ਨੂੰ ਤੁਸੀਂ ਖਰੀਦ ਸਕਦੇ ਹੋ। ਇਹਨਾਂ ਬੋਤਲਾਂ ਦੇ ਵਿੱਚ ਪਾਣੀ ਸੁਰੱਖਿਅਤ ਹੈ। ਇਹ ਨੰਬਰ ਹੀ ਨਹੀਂ ਸਗੋਂ ਹੇਠਾਂ ਕੁਝ ਸ਼ਬਦ ਵੀ ਲਿਖੇ ਹੁੰਦੇ ਨੇ, ਆਪਾਂ ਜ਼ਿਆਦਾਤਰ ਉਸ ਨੂੰ ਇਗਨੋਰ ਕਰ ਦਿੰਦੇ ਹਾਂ, ਜਿਵੇਂ ਕਿ HDPE ਜਿਸ ਨੂੰ ਬੋਲਿਆ ਜਾਂਦਾ ਹਾਈ ਡੈਂਸਿਟੀ। ਇਸ ਤੋਂ ਇਲਾਵਾ LDPE ਕਰਕੇ ਵੀ ਕੁਝ ਵਰਡਸ ਜਿਹੜੇ ਨੇ ਲਿਖੇ ਹੁੰਦੇ ਨੇ, ਤੇ ਇਸ ਤੋਂ ਇਲਾਵਾ PP ਕਰਕੇ ਵੀ ਇੱਕ ਸ਼ਬਦ ਉਕੇਰਿਆ ਜਾਂਦਾ। ਤਾਂ ਤੁਸੀਂ ਬੋਤਲ ਜਦੋਂ ਖਰੀਦਦੇ ਹੋ, ਜੇਕਰ ਇਹਨਾਂ ਦੇ ਵਿੱਚੋਂ ਕੁਝ ਵੀ ਅਜਿਹੀ ਵਰਡਿੰਗ ਤੁਹਾਨੂੰ ਉੱਥੇ ਲਿਖੀ ਹੋਈ ਮਿਲਦੀ ਹੈ ਤਾਂ ਉਹ ਬੋਤਲ ਦੇ ਵਿੱਚ ਜਿਹੜਾ ਪਾਣੀ ਪਿਆ ਹੋਇਆ ਉਹ ਪੀਣ ਦੇ ਲਈ ਬਿਲਕੁਲ ਸੁਰੱਖਿਅਤ ਹੈ। ਭਾਵ ਉਹ ਜਿਹੜੀ ਬੋਤਲ ਜਿਸ ਤਰੀਕੇ ਦੇ ਨਾਲ, ਟੈਕਨੀਕ ਦੇ ਨਾਲ ਬਣਾਈ ਗਈ ਹੈ, ਉਹ ਸਹੀ ਮੈਥਡ ਹੈ ਐਕਚੁਅਲ ਦੇ ਵਿੱਚ plastic ਦੀ ਬੋਤਲ ਨੂੰ ਬਣਾਉਣ ਦਾ। ਤਾਂ ਹੁਣ ਇੱਥੇ ਸਮਝਣ ਦੀ ਲੋੜ ਹੈ ਕਿ HDPE ਕੀ ਹੁੰਦਾ। ਇਸ Code ਦੇ ਨਾਲ ਬੋਤਲ ਬਣਾਉਣ ਦੇ ਵਿੱਚ ਜਿਹੜਾ ਹਾਈ ਡੈਂਸਿਟੀ ਪੋਲੀਥੀਨ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਨੂੰ ਸੁਰੱਖਿਅਤ ਮੰਨਿਆ ਜਾਂਦਾ ਹੈ ਕਿਉਂਕਿ ਇਸ ਨੂੰ ਲੈਬ ਦੇ ਵਿੱਚ ਵੀ ਟੈਸਟ ਕੀਤਾ ਜਾ ਚੁੱਕਾ ਹੈ। ਇਹੀ ਕਾਰਨ ਹੈ ਕਿ ਬੋਤਲ ਦੀ ਵਰਤੋਂ ਇਸ ਨੂੰ ਵਾਰ-ਵਾਰ ਭਾਵ ਰੀਸਾਈਕਲ ਕਰਕੇ ਵੀ ਕੀਤੀ ਜਾਂਦੀ ਹੈ।
LDPE ਹੁਣ ਸ਼ਬਦ ਜਿਹੜੇ ਨੇ ਉਹ ਵੀ ਲਿਖੇ ਹੁੰਦੇ ਨੇ। ਤਾਂ ਜੇਕਰ ਬੋਤਲ ਦੇ ਹੇਠਾਂ 4 ਨੰਬਰ ਦਿੱਤਾ ਹੈ ਤਾਂ ਇਹ ਬੋਤਲ ਪੂਰੀ ਤਰੀਕੇ ਦੇ ਨਾਲ ਸੁਰੱਖਿਅਤ ਹੈ। ਇਸ ਦਾ ਮਤਲਬ ਹੈ ਤੁਸੀਂ ਇਸ ਨੂੰ ਰੀਯੂਜ਼ ਕਰ ਸਕਦੇ ਹੋ। ਸਭ ਤੋਂ ਸੁਰੱਖਿਅਤ ਕਿਹੜੀ ਹੈ? ਜੇ ਤੁਸੀਂ ਬੋਤਲ ਚੁਣ ਰਹੇ ਹੋ plastic ਦੀ ਪਾਣੀ ਵਾਲੀ ਬਾਹਰੋਂ ਖਰੀਦਣ ਦੇ ਵਾਸਤੇ, ਜੇਕਰ ਉਸ 'ਤੇ 5 ਨੰਬਰ ਲਿਖਿਆ ਹੋਇਆ ਹੈ ਤਾਂ ਉਹ ਸਭ ਤੋਂ ਸੇਫ ਮੰਨੀ ਜਾਂਦੀ ਹੈ, ਭਾਵ ਉਹ ਸਭ ਤੋਂ ਅੱਛੇ plastic ਤੇ ਸਭ ਤੋਂ ਅੱਛੀ ਰਸਾਇਣਿਕ ਕਿਰਿਆ ਦੇ ਨਾਲ ਬਣੀ ਹੋਈ plastic ਦੀ ਬੋਤਲ ਤਿਆਰ ਹੈ ਤੇ ਉਹਦੇ ਵਿੱਚ ਉਹਨਾਂ ਨੇ ਪਾਣੀ ਫਿਲ ਕਰਕੇ ਤੁਹਾਡੇ ਤੱਕ ਪਹੁੰਚਦੀ ਕੀਤੀ ਹੈ। ਤਾਂ 5 ਨੰਬਰ ਵਾਲੀ ਜੇਕਰ ਤੁਹਾਨੂੰ ਕਿਤੇ ਵੀ ਬੋਤਲ plastic ਦੀ ਮਿਲਦੀ ਹੈ, ਉਸ 'ਤੇ ਲਿਖਿਆ ਹੋਇਆ, ਤਾਂ ਉਹ ਤੁਸੀਂ ਈਜ਼ੀਲੀ ਖਰੀਦੋ ਤੇ ਉਹ ਤੁਹਾਡੀ ਸਿਹਤ 'ਤੇ ਵੀ ਕੋਈ ਮੰਦਾ ਪ੍ਰਭਾਵ ਨਹੀਂ ਪਾਏਗੀ। ਇਸ ਤੋਂ ਇਲਾਵਾ ਮਿਨਰਲ water ਦੀਆਂ ਬੋਤਲਾਂ ਆਮ ਤੌਰ ਤੇ ਸਾਰੀਆਂ plastic ਦੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਹੇਠਾਂ PETE ਜਾਂ ਫਿਰ PET ਲਿਖਿਆ ਹੁੰਦਾ। ਇਸ ਦਾ ਮਤਲਬ ਹੈ ਕਿ ਬੋਤਲ ਦੇ ਵਿੱਚ ਪੋਲੀਥੀਨ ਕੈਮੀਕਲ ਦੀ ਵਰਤੋਂ ਕੀਤੀ ਗਈ ਹੈ। ਇਹਨਾਂ ਬੋਤਲਾਂ ਦੀ ਮੁੜ ਵਰਤੋਂ ਕਰਨ ਤੋਂ ਜ਼ਿਆਦਾਤਰ ਬਚਿਆ ਜਾਂਦਾ ਹੈ। ਬੋਤਲ ਦੀ ਮੁੜ ਵਰਤੋਂ ਕਰਨ ਦੇ ਨਾਲ ਇਹਨਾਂ ਰਸਾਇਣਿਕ ਕਾਰਨਾਂ ਦੇ ਕਰਕੇ ਸਰੀਰ ਦੇ ਵਿੱਚ ਕੈਂਸਰ ਪੈਦਾ ਹੁੰਦਾ ਹੈ। ਇਸੇ ਦੇ ਲਈ ਇਹਨਾਂ ਬੋਤਲਾਂ ਤੇ "Crush the bottle after use" ਵੀ ਲਿਖਿਆ ਹੁੰਦਾ ਹੈ। ਮਿਆਦ ਮੁੱਕਣ ਤੋਂ ਬਾਅਦ ਇਹ ਬੋਤਲਾਂ ਨੂੰ ਸੁੱਟ ਦੇਣਾ ਚਾਹੀਦਾ, ਯੂਜ਼ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ 3 ਨੰਬਰ ਦਾ ਜਿੱਥੇ ਕੋਡ ਲਿਖਿਆ ਹੁੰਦਾ ਹੈ, ਉਹਨਾਂ ਨੂੰ ਬਣਾਉਣ ਦੇ ਲਈ ਵੀ ਜਾਂ ਫਿਰ PVC ਵਰਤਿਆ ਜਾਂਦਾ ਹੈ। ਇਹਨਾਂ ਬੋਤਲਾਂ ਦੀ ਵਰਤੋਂ ਦੇ ਨਾਲ ਕਈ ਬਿਮਾਰੀਆਂ ਲੱਗਣ ਦਾ ਖਦਸ਼ਾ ਜਤਾਇਆ ਜਾਂਦਾ ਹੈ। ਇੱਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਤੁਹਾਨੂੰ ਕਿਵੇਂ ਦੀ ਲੱਗੀ ਤੇ ਤੁਸੀਂ ਜਦੋਂ ਪਾਣੀ ਖਰੀਦਦੇ ਹੋ ਕੀ ਤੁਸੀਂ ਇਹਨਾਂ ਗੱਲਾਂ ਦਾ ਪਹਿਲਾਂ ਧਿਆਨ ਰੱਖਿਆ ਸੀ? ਸਾਨੂੰ comment ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਸਾਰੀ ਅਪਡੇਟਸ ਦੇ ਲਈ ਦੇਖਦੇ ਰਹੋ My Punjabi TV.